ਸਰਦਾ
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਕਾਰਨ ਦਸ ਲੱਖ ਬੱਚਾ ਮੁਫਤ ਵਿੱਦਿਆ ਦੇ ਅਧਿਕਾਰ ਤੋਂ ਵਾਂਝਾ ਰਹਿ ਗਿਆ।
ਜੀ ਵਾਂਝਾ ਰਹਿ ਗਏ।
ਜੇਕਰ ਤੁਹਾਡਾ ਬੱਚਾ ਸਕੂਲ ਜਾਂਦਾ ਹੈ, ਇਹ ਖਬਰ ਤੁਹਾਡੇ ਲਈ ਕਾਫੀ ਲਾਹੇਵੰਦ ਹੋ ਸਕਦੀ ਹੈ।
ਮਾਪੇ ਜਾਂਦੇ ਸੀ ਵੀ ਸਾਨੂੰ ਪੱਚੀ ਪਰਸੈਂਟ ਕੋਟੇ ਤੇ ਸਾਡਾ ਬੱਚਾ ਪੜ੍ਹਾਓ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ, ਮਤਲਬ ਛੇ ਸਾਲ ਤੋਂ ਚੌਦਾਂ ਸਾਲ ਤੱਕ। ਤਾਂ ਪ੍ਰਾਈਵੇਟ ਸਕੂਲਾਂ ਵਾਲੇ ਇਹ ਕਹਿ ਕੇ ਮੋੜ ਦਿੰਦੇ ਸੀ ਵੀ ਤੁਸੀਂ ਪਹਿਲਾਂ ਸਰਕਾਰੀ ਸਕੂਲ 'ਚ ਜਾਓ, ਜੇ ਉੱਥੇ ਤੁਹਾਨੂੰ ਸੀਟ ਨਹੀਂ ਮਿਲਦੀ ਫਿਰ ਪ੍ਰਿੰਸੀਪਲ ਕੋਲ ਲਿਖਵਾਓ, ਫਿਰ ਡੀਓ ਸਾਹਿਬ ਲਿਖ ਕੇ ਦੇਣਗੇ, ਫਿਰ ਅਸੀਂ ਕਰਾਂਗੇ।
ਤੁਸੀਂ ਆਪਣੇ ਬੱਚੇ ਨੂੰ ਕਿਸੇ ਨਿੱਜੀ ਸਕੂਲ ਦੇ ਵਿੱਚ ਪੜ੍ਹਾਉਣਾ ਲੋਚਦੇ ਹੋ, ਆਰਟੀਈ ਦੇ ਜ਼ਰੀਏ, ਯਾਨੀ ਕਿ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ, ਤੁਸੀਂ ਉਸ ਦੇ ਤਹਿਤ ਮੁਫਤ ਵਿੱਦਿਆ ਹਾਸਲ ਕਰ ਸਕਦੇ ਹੋ।
ਗੈਰ ਸੰਵਿਧਾਨਕ ਸੋਧ ਦੀ ਬਦੌਲਤ ਦਸ ਲੱਖ ਬੱਚਿਆਂ ਦੀ ਬੌਧਿਕ ਤੌਰ ਤੇ ਨਸਲਕੁਸ਼ੀ ਹੋਈ। ਉਹਦਾ ਜ਼ਿੰਮੇਵਾਰ ਕੌਣ ਆ? ਜਿਨ੍ਹਾਂ ਨੇ ਸੋਧ ਕੀਤੀ, ਜਿਨ੍ਹਾਂ ਨੇ ਅਪਰੂਵ ਕੀਤਾ। ਨੌ ਤੋਂ ਲੈ ਕੇ ਹੁਣ ਤੱਕ ਐਕਟ ਕਹਿ ਰਿਹਾ, ਜੇਕਰ ਐਕਟ ਲਾਗੂ ਨਹੀਂ ਕੀਤਾ, ਜੇਕਰ ਇੱਕ ਵੀ ਬੱਚਾ ਇਹਨਾਂ ਨਹੀਂ ਦਾਖਲ ਕੀਤਾ, ਫਿਰ ਡੀਓ ਸਾਹਿਬ ਇਹਨਾਂ ਪ੍ਰਾਈਵੇਟ ਸਕੂਲਾਂ ਨੂੰ ਕੰਡੀਸ਼ਨਲ ਮਾਨਤਾ ਕਿਸ ਆਧਾਰ ਤੇ ਦਿੰਦੇ ਆ ਰਹੇ?
ਉਹਨਾਂ ਨੇ ਤਾਂ ਹਦਾਇਤਾਂ ਦੇਤੀਆਂ, ਸਰਕਾਰ ਨੇ ਤਾਂ ਪਾਲਣ ਕਰ ਲਿਆ ਹੁਕਮਾਂ ਦਾ, ਉਹਨਾਂ ਨੇ ਤਾਂ ਉਸ ਨੂੰ ਹੂਬਹੂ ਮੰਨ ਕੇ ਨੋਟੀਫਿਕੇਸ਼ਨ ਜਾਰੀ ਕਰਤੀ ਕਿ ਤੁਸੀਂ ਕਰੋ।
ਜੀ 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 ਕਰਤਾ ਜੀ।
ਹੁਣ ਅੱਗੇ ਸਕੂਲਾਂ ਨੇ ਕਰਿਆ ਜਾਂ ਨਾ ਕਰਿਆ, ਮੇਰਾ ਤਾਂ ਸਵਾਲ ਉੱਥੇ ਆ ਵੀ ਉਹਨਾਂ ਨੇ ਧੱਜੀਆਂ ਕਿਵੇਂ ਉਡਾਈਆਂ, ਵੀ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਮੈਂ ਧਾਲੀਵਾਲ ਸਾਹਿਬ ਤੁਹਾਨੂੰ ਇਹੋ ਤੁਹਾਨੂੰ ਇਹੋ ਐਕਸਪਲੇਨ ਕਰਦਾ, ਚਾਰ ਤਰ੍ਹਾਂ ਦੀਆਂ ਇਹ ਫੀਸਾਂ ਜਿਹੜੀਆਂ ਵਸੂਲਦੇ ਆ, ਸਾਲਾਨਾ fund, building fund, tuition fund, ਮੁਰੰਮਤ ਫੰਡ।
ਤੁਸੀਂ ਕਹਿੰਦੇ ਵੀ ਉਹ ਉਹਨਾਂ ਨੇ।
ਇਹਨਾਂ ਦੀ ਅਜੇ ਤੱਕ ਕਿਸੇ ਵੀ ਪੇਰੈਂਟਸ ਨੇ, ਮਾਪਿਆਂ ਨੇ ਜਾ ਕੇ ਪੀਟੀਐਮ ਦੇ ਦਰਮਿਆਨ ਵੀ ਨਹੀਂ ਪੁੱਛਿਆ ਵੀ ਤੁਸੀਂ ਸਾਨੂੰ ਪ੍ਰਵਾਨਗੀ ਦਿਓ। ਇਹ ਚਾਰ ਫੀਸਾਂ ਦੀ ਪ੍ਰਵਾਨਗੀ ਸਾਡੇ ਤੋਂ ਵਸੂਲਣ ਲਈ ਕਿਹੜੇ ਡਿਪਾਰਟਮੈਂਟ ਦੇ ਕਿਹੜੇ ਅਫਸਰ ਨੇ ਕਦੋਂ ਸਰਕੂਲਰ, ਕਦੋਂ ਲੈਟਰ ਜਾਰੀ ਕੀਤਾ, ਉਹਨੂੰ ਡਿਸਪਲੇ ਕਰੋ। ਇਹਨਾਂ ਨੇ ਆਪਣੇ ਆਪ ਨੂੰ ਕਮਰਸ਼ੀਅਲਾਈਜ਼ ਕਰਤਾ। ਉੱਥੇ ਹੀ ਇਹ ਕਿਤਾਬਾਂ ਵੇਚੀ ਜਾਂਦੇ ਆ, ਉੱਥੇ ਕਾਪੀਆਂ ਵੇਚੀ ਜਾਂਦੇ, ਉੱਥੇ ਯੂਨੀਫਾਰਮ ਵੇਚੀ ਜਾਂਦੇ ਆ, ਐਕਟ ਦੀ ਉਲੰਘਣਾ ਕਰੀ ਜਾ ਰਿਹਾ। ਦੂਸਰੀ ਗੱਲ, ਇਹ ਜਿੰਨੀਆਂ ਵੀ ਫੀਸਾਂ ਲੈ ਰਹੇ ਅਨਨੈਸੈਸਰੀ, ਜਿਹੜਾ ਐਕਟ ਐਜੂਕੇਸ਼ਨ ਐਕਟ ਉੱਨੀ ਸੌ ਛਿਆਹਠ, ਉਹ ਸਿਰਫ ਇਹਨਾਂ ਨੂੰ ਪੈਸੇ ਇਕੱਠੇ ਕਰਨ ਦੇ ਰਾਈਟ ਦਿੰਦਾ, ਨਾ ਕਿ ਰੁਪਈਏ ਇਕੱਠੇ ਕਰਨ ਦੇ ਦਿੰਦਾ।
ਜੇਕਰ ਤੁਹਾਡਾ ਬੱਚਾ ਸਕੂਲ ਜਾਂਦਾ ਹੈ, ਇਹ ਖਬਰ ਤੁਹਾਡੇ ਲਈ ਕਾਫੀ ਲਾਹੇਵੰਦ ਹੋ ਸਕਦੀ ਹੈ। ਤੁਸੀਂ ਆਪਣੇ ਬੱਚੇ ਨੂੰ ਕਿਸੇ ਨਿੱਜੀ ਸਕੂਲ ਦੇ ਵਿੱਚ ਪੜ੍ਹਾਉਣਾ ਲੋਚਦੇ ਹੋ, ਪਰ ਕਿਸੇ ਆਰਥਿਕ ਤੰਗੀ ਤੁਰਸ਼ੀ ਕਰਕੇ ਉੱਥੇ ਨਹੀਂ ਪੜ੍ਹਾ ਸਕਦੇ, ਤੁਹਾਡੇ ਕੋਲ ਪੈਸੇ ਨਹੀਂ ਜਾਂ ਪਰਿਵਾਰ ਦੀਆਂ ਹੋਰ ਮੁਸ਼ਕਲਾਂ ਮਜਬੂਰੀਆਂ ਨੇ, ਇਹ ਤੁਹਾਡੇ ਲਈ ਇੰਟਰਵਿਊ ਕਾਫੀ ਲਾਹੇਵੰਦ ਹੋ ਸਕਦੀ ਹੈ, ਕਿਉਂਕਿ ਆਰ ਟੀ ਈ ਦੇ ਜ਼ਰੀਏ, ਯਾਨੀ ਕਿ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ, ਤੁਸੀਂ ਉਸ ਦੇ ਤਹਿਤ ਮੁਫਤ ਵਿੱਦਿਆ ਹਾਸਲ ਕਰ ਸਕਦੇ ਹੋ। ਉਹਦੀ ਵੀ ਇੱਕ ਸਮਾਂ ਸੀਮਾ ਹੈ। ਉਸ ਦੇ ਉੱਤੇ ਗੱਲਬਾਤ ਕਰਾਂਗੇ ਕਿ ਨਿੱਜੀ ਸਕੂਲ ਉਹ ਕੋਟਾ ਦਿੰਦੇ ਨੇ ਇਕਨੋਮਿਕਲੀ ਵੀਕਰ ਸੈਕਸ਼ਨ ਨੂੰ, ਈ ਵੀ ਐਸ ਨੂੰ, ਤੇ ਜਿਹੜੇ ਹੋਰ ਉਹਦੇ ਵਿੱਚ ਕੈਟਾਗਰੀ ਡਿਫਾਈਨ ਕੀਤੀਆਂ ਗਈਆਂ ਨੇ ਕਾਨੂੰਨ ਦੇ ਮੁਤਾਬਿਕ, ਕਿਉਂਕਿ Punjab ਸਰਕਾਰ ਨੇ ਨੋਟੀਫਿਕੇਸ਼ਨ ਲਾਗੂ ਕਰ ਦਿੱਤੀ ਸੀ ਜਦੋਂ ਇਹ ਮਾਮਲਾ ਅਦਾਲਤ ਦੀਆਂ ਬਰੂਹਾਂ ਤੇ ਪਹੁੰਚਿਆ ਸੀ ਕਿ ਨਹੀਂ, ਸਕੂਲਾਂ ਨੂੰ ਹੁਣ ਜ਼ਰੂਰੀ ਹੋਵੇਗਾ ਇੰਨੇ ਪਰਸੈਂਟ ਕੋਟਾ ਉਹ ਬੱਚਿਆਂ ਨੂੰ ਮੁਫਤ ਵਿੱਦਿਆ ਦੇਣਗੇ। ਕਿ ਤੁਹਾਡਾ ਬੱਚਾ ਮੁਫਤ ਵਿੱਦਿਆ ਹਾਸਲ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ, ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਲੁੱਟ ਕੌਣ ਕਰ ਰਿਹਾ, ਕਿੱਥੇ ਹੋ ਰਹੀ ਹੈ, ਉਹਦੇ ਵਿੱਚ ਓਹਲਾ ਕਿੱਥੇ ਆ, ਪਰਦਾ ਕਿੱਥੇ ਆ। ਸਾਡੇ ਨਾਲ ਗੱਲਬਾਤ ਕਰਨ ਲਈ ਸਤਨਾਮ ਸਿੰਘ ਗਿੱਲ ਆਏ ਆ, ਤੁਹਾਡਾ ਸਵਾਗਤ ਹੈ।
ਜੀ ਸਰਦਾਰ ਨਵਜੋਤ ਸਿੰਘ ਧਾਲੀਵਾਲ ਸਾਹਿਬ, ਤੁਹਾਡਾ ਔਰ ਤੁਹਾਡੇ spokesman ਨਿਊਜ਼ ਚੈਨਲ ਦਾ ਧੰਨਵਾਦ ਕਰਦੇ ਹਾਂ। ਤੁਸੀਂ ਢਾਈ ਤਿੰਨ ਕਰੋੜ ਮਾਪਿਆਂ ਦੇ ਹੱਕ ਦੀ ਗੱਲ ਕਰਨ ਲਈ ਅੱਜ ਜਿਹੜਾ ਸਾਨੂੰ ਮੌਕਾ ਦਿੱਤਾ।
ਗਿੱਲ ਸਾਹਿਬ, ਗੱਲ ਤਾਂ ਇਹ ਆ ਕਿ ਹਰ ਮਾਂ ਪਿਓ ਚਾਹੁੰਦਾ ਹੁੰਦਾ ਹੈ ਕਿ ਉਹਦਾ ਬੱਚਾ ਵੱਡਾ ਅਫਸਰ ਬਣੇ ਜਾਂ ਕੋਈ ਹੋਰ ਬਣੇ, ਵਧੀਆ ਪੜ੍ਹਾਈ ਹਾਸਲ ਕਰੇ, ਉਹ ਚੰਗੇ ਸਕੂਲ ਦੇ ਵਿੱਚ ਜਾਵੇ। ਪਰ ਹਾਲਾਤ ਹਰ ਲਈ ਉਵੇਂ ਸੁਖਾਵੇਂ ਨਹੀਂ ਹੁੰਦੇ ਜਿਵੇਂ ਸਾਡੇ ਮੁਲਕ ਦੇ ਵਿੱਚ ਥੋੜ੍ਹੇ ਜਿਹੇ ਲੋਕਾਂ ਲਈ ਬਹੁਤ ਸੁਖਾਵੇਂ ਮਾਹੌਲ ਹੈ। ਹੁਣ ਗੱਲ ਇਹ ਹੈ ਕਿ ਸਰਕਾਰ ਨੇ ਤੁਹਾਨੂੰ ਉਹ ਐਕਟ ਬਣਾ ਕੇ ਦੇ ਦਿੱਤਾ ਤੇ ਉਸ ਤੋਂ ਬਾਅਦ ਸੂਬਾ ਸਰਕਾਰਾਂ ਨੇ ਲਾਗੂ ਵੀ ਕਰ ਦਿੱਤਾ। ਲਾਗੂ ਹੁਣ ਉਹਨੂੰ ਅਮਲ ਦੇ ਵਿੱਚ ਲੈ ਕੇ ਆਉਣਾ ਸਕੂਲਾਂ ਨੇ, ਕੀ ਉਹ ਸਕੂਲ ਉਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹੈ? ਉਹ ਜਿਹੜਾ ਈ ਡਬਲਿਊ ਐਸ ਯਾਨੀ ਕਿ ਜਿਹੜਾ ਆਰਥਿਕ ਪੱਖੋਂ ਕਮਜ਼ੋਰ ਵਰਗ ਹੈ, ਉਹਨਾਂ ਦੇ ਬੱਚੇ ਜਿਹੜੇ ਵੱਡੇ ਵੱਡੇ ਵੱਡੀਆਂ ਉੱਚੀਆਂ ਇਮਾਰਤਾਂ ਵਾਲੇ ਸੋਹਣੇ ਸਕੂਲ ਨੇ, ਉਹਨਾਂ ਜਾ ਪਾ ਰਹੇ ਆ?
ਦੇਖੋ, ਮੈਂ ਉਹਨਾਂ ਮਾਪਿਆਂ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸੁਚੇਤ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਵੀ ਜਿਹੜੇ ਵੀ ਗਰੀਬੀ ਦੀ ਰੇਖਾ ਹੇਠ ਰਹਿ ਰਹੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਨੂੰ ਮਿਆਰੀ ਸਿੱਖਿਆ ਮੁਫਤ ਦੇਣ ਦੇ ਲਈ ਜਿਹੜਾ ਕੌਮੀ ਬਿੱਲ, ਜਿਹਨੂੰ ਕਹਿੰਦੇ ਸਿੱਖਿਆ ਦਾ ਅਧਿਕਾਰ ਕਾਨੂੰਨ ਦੋ ਹਜ਼ਾਰ ਨੌ, ਇਹ ਨੌ ਦਸ ਦੇ ਵਿੱਚ ਪੂਰੀ ਇੰਡੀਆ 'ਚ ਲਾਗੂ ਕੀਤਾ ਗਿਆ।
ਹੂੰ
ਪਰ ਦੁਖਾਂਤ ਇਹ ਰਿਹਾ ਵੀ Punjab ਗੌਰਮੈਂਟ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਦੇ ਵਿੱਚ ਗੈਰ ਸੰਵਿਧਾਨਕ ਸੋਧ ਕਰਤੀ। ਉਸ ਸੋਧ ਦਾ ਇਹ ਸੀ, ਉਹ ਸੋਧ ਇਸ ਕਰਕੇ ਕੀਤੀ ਸੀ ਵੀ ਜੇਕਰ ਗਰੀਬਾਂ ਦੇ ਬੱਚੇ ਪੜ੍ਹ ਗਏ, ਐਜੂਕੇਟ ਹੋ ਗਏ, ਅਫਸਰ ਲੱਗ ਗਏ, ਬੌਧਿਕ ਤੌਰ ਤੇ ਸਿਆਣੇ ਹੋ ਗਏ, ਤਾਂ ਫਿਰ ਸਾਨੂੰ ਡਿਸਕੁਆਲੀਫਾਈ ਲੋਕਾਂ ਨੂੰ ਕੁਆਲੀਫਾਈ ਕੌਣ ਕਰੇਗਾ ਇਲੈਕਸ਼ਨ?
ਹੂੰ ਸੂਬਾ ਸਰਕਾਰ ਨੇ ਕੀਤਾ
ਸੂਬਾ ਸਰਕਾਰ ਨੇ ਕੀਤਾ।
ਦੋ ਹਜ਼ਾਰ ਗਿਆਰਾਂ 'ਚ।
ਕਿਉਂ? ਹਾਂ, ਪਹਿਲੀ ਤਾਂ ਗੱਲ ਇਹ ਆ, ਜਿਹੜੀ ਧਾਰਾ ਅਠੱਤੀ ਦੀ ਇਹਨਾਂ ਨੇ ਵਰਤੋਂ ਕੀਤੀ ਸੀ ਉਸ ਵੇਲੇ ਦੇ ਸਰਕਾਰ ਨੇ, ਕੌਮੀ ਬਿੱਲ ਜਦ ਕਿ ਪਾਰਲੀਮੈਂਟ ਦੇ ਦੋਵਾਂ ਸਦਨਾਂ ਤੋਂ ਪਾਸ ਹੋ ਕੇ ਫਿਰ ਮਾਨਯੋਗ ਰਾਸ਼ਟਰਪਤੀ ਜੀ ਉਹਨੂੰ ਅਪਰੂਵ ਕਰਦੇ ਨੇ। ਸਟੇਟ ਕੋਲ ਤਾਂ ਪਾਵਰ ਨਹੀਂ, ਕਿਉਂਕਿ ਸਟੇਟ ਖੁਦ ਮੁਖਤਿਆਰ ਨਹੀਂ ਹੈ।
ਹੂੰ
ਉਹਨਾਂ ਕਰ ਦਿੱਤਾ। ਜਿਹੜੀ ਕੈਗ ਦੀ ਰਿਪੋਰਟ ਸਤਾਰਾਂ ਦੇ ਵਿੱਚ ਵਿਧਾਨ ਸਭਾ 'ਚ ਪੇਸ਼ ਕੀਤੀ ਗਈ ਆ, ਉਹਦੇ ਵਿੱਚ ਪੁਸ਼ਟੀ ਹੋਈ ਵੀ ਇਸ ਗੈਰ ਸੰਵਿਧਾਨਕ ਸੋਧ ਦੀ ਬਦੌਲਤ ਦਸ ਲੱਖ ਬੱਚਿਆਂ ਦੀ ਬੌਧਿਕ ਤੌਰ ਤੇ ਨਸਲਕੁਸ਼ੀ ਹੋਈ। ਉਹਦਾ ਜ਼ਿੰਮੇਵਾਰ ਕੌਣ ਆ?
ਹੂੰ
ਜਿਨ੍ਹਾਂ ਨੇ ਸੋਧ ਕੀਤੀ, ਜਿਨ੍ਹਾਂ ਨੇ ਅਪਰੂਵ ਕੀਤਾ।
ਸਰਕਾਰ ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੀ।
ਜੀ ਬਿਲਕੁਲ, ਫਿਰ ਉਹ ਜ਼ਿੰਮੇਵਾਰ ਹੈ ਜਿਹਦੀ ਵਜ਼ਾਰਤ ਸੀ, ਜਿਨ੍ਹਾਂ ਸੋਧ ਕੀਤੀ।
ਹੂੰ
ਦੂਸਰਾ ਜਿਹੜਾ ਸਭ ਦਾ
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਕਾਰਨ ਦਸ ਲੱਖ ਬੱਚਾ ਮੁਫਤ ਵਿੱਦਿਆ ਦੇ ਅਧਿਕਾਰ ਤੋਂ ਵਾਂਝਾ ਰਹਿ ਗਿਆ।
ਜੀ ਵਾਂਝਾ ਰਹਿ ਗਿਆ ਜੀ। ਦੂਸਰੀ ਗੱਲ, ਜਿਹੜਾ ਬਾਲਾਂ ਦਾ ਅਧਿਕਾਰਾਂ ਦਾ ਹਨਨ ਹੋਇਆ, ਉਹਦੇ ਲਈ ਵੀ ਤਾਂ ਕਟਹਿਰੇ 'ਚ ਕਸੂਰਵਾਰ ਨੇ ਉਹ ਵੀ।
ਹੂੰ
ਹੁਣ ਹੋਇਆ ਕਿ ਦੋ ਹਜ਼ਾਰ ਨੌ ਦੇ ਐਕਟ ਨੂੰ ਲੈ ਕੇ ਜਦ ਮਾਪੇ ਜਾਂਦੇ ਸੀ ਵੀ ਸਾਨੂੰ ਪੱਚੀ ਪਰਸੈਂਟ ਕੋਟੇ ਤੇ ਸਾਡਾ ਬੱਚਾ ਪੜ੍ਹਾਓ ਪ੍ਰੀ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ, ਮਤਲਬ ਛੇ ਸਾਲ ਤੋਂ ਚੌਦਾਂ ਸਾਲ ਤੱਕ, ਤਾਂ ਪ੍ਰਾਈਵੇਟ ਸਕੂਲਾਂ ਵਾਲੇ ਇਹ ਕਹਿ ਕੇ ਮੋੜ ਦਿੰਦੇ ਸੀ ਵੀ ਤੁਸੀਂ ਪਹਿਲਾਂ ਸਰਕਾਰੀ ਸਕੂਲ 'ਚ ਜਾਓ, ਜੇ ਉੱਥੇ ਤੁਹਾਨੂੰ ਸੀਟ ਨਹੀਂ ਮਿਲਦੀ ਫਿਰ ਪ੍ਰਿੰਸੀਪਲ ਕੋਲ ਲਿਖਾਓ, ਫਿਰ ਡੀਓ ਸਾਹਿਬ ਲਿਖ ਕੇ ਦੇਣਗੇ, ਫਿਰ ਅਸੀਂ ਕਰਾਂਗੇ।
ਹੂੰ
ਮਾਪਿਆਂ ਨੂੰ ਸੀਟਾਂ ਦੇਣ ਵੇਲੇ, ਬੱਚੇ ਦਾਖਲ ਕਰਨ ਵੇਲੇ ਬੜੇ ਵੱਡੀ ਟਰਮ ਐਂਡ ਕੰਡੀਸ਼ਨ ਸੀ, ਨਿਯਮ ਅਤੇ ਸ਼ਰਤਾਂ ਤੈਅ ਸੀ।
ਹੂੰ
ਪਰ ਦੋ ਹਜ਼ਾਰ ਨੌ ਤੋਂ ਲੈ ਕੇ ਚਾਲੂ ਵਰੇ ਤੱਕ ਜਿਹੜੇ ਮਾਨਤਾ ਪ੍ਰਾਪਤ ਸਕੂਲ ਆ, ਜਦੋਂ ਕੰਡੀਸ਼ਨਲ ਮਾਨਤਾ, ਸ਼ਰਤਾਂ ਤਹਿਤ ਮਾਨਤਾ ਲੈਂਦੇ ਆ ਰਹੇ ਆ, ਉਦੋਂ ਫਿਰ ਇਹ ਜਿਹੜੀਆਂ ਸ਼ਰਤਾਂ ਕਿੱਥੇ ਸੀ? ਜਦੋਂ Punjab 'ਚ ਐਕਟ ਹੀ ਨਹੀਂ ਲਾਗੂ ਹੋਇਆ ਤਾਂ ਫਿਰ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਲਾਗੂ ਕਰਨ ਦਾ ਦਾਅਵਾ ਕਰਕੇ ਔਰ ਚੌਵੀ ਦੇ ਚੌਵੀ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੇ ਜਿਹੜਾ ਇਹਨਾਂ ਸਕੂਲਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨੂੰ ਐਗਜ਼ਾਮ ਕੌਣ ਕਰੇਗਾ? ਤੇ ਬਹੁਤ ਵੱਡਾ ਸਵਾਲ ਆ ਪ੍ਰਸ਼ਾਸਨ ਤੇ। ਕੱਲੇ ਸਰਕਾਰ ਜ਼ਿੰਮੇਵਾਰ ਨੂੰ, ਅਸੀਂ ਸਰਕਾਰ ਨੂੰ ਕਟਹਿਰੇ 'ਚ ਵਾਰ-ਵਾਰ ਨਹੀਂ ਖੜਾ ਕਰ ਸਕਦੇ।
ਹੂੰ
ਇੱਥੇ ਪ੍ਰਸ਼ਾਸਨ, ਇੱਥੇ ਸਿੱਖਿਆ ਵਿਭਾਗ, ਸਿੱਖਿਆ ਵਿਭਾਗ 'ਚ ਡੀਓ ਬੈਠਾ, ਡੀਓ ਦੇ ਉੱਪਰ ਸੈਕਟਰੀ ਬੈਠਾ, ਡੀਜੀਐਸਸੀ, ਡੀਪੀਆਈ ਬੈਠਾ, ਫਿਰ ਮਾਨਯੋਗ ਮੰਤਰੀ ਸਾਹਿਬ ਬੈਠੇ ਆ, ਆਈਐਸ ਅਫਸਰਾਂ, ਪੀਸੀਐਸ ਅਫਸਰਾਂ ਦੀ ਹੇੜ ਆ, ਲੇਕਿਨ ਥੱਲੇ ਐਗਜ਼ਾਮ ਕੌਣ ਕਰੂ, ਨਿਰੀਖਣ ਕੌਣ ਕਰੂਗਾ?
ਹੂੰ
ਨੌ ਤੋਂ ਲੈ ਕੇ ਹੁਣ ਤੱਕ ਐਕਟ ਕਹਿ ਰਿਹਾ, ਜੇਕਰ ਐਕਟ ਲਾਗੂ ਨਹੀਂ ਕੀਤਾ, ਜੇਕਰ ਇੱਕ ਵੀ ਬੱਚਾ ਇਹਨਾਂ ਨਹੀਂ ਦਾਖਲ ਕੀਤਾ, ਫਿਰ ਡੀਓ ਸਾਹਿਬ ਇਹਨਾਂ ਪ੍ਰਾਈਵੇਟ ਸਕੂਲਾਂ ਨੂੰ ਕੰਡੀਸ਼ਨਲ ਮਾਨਤਾ ਕਿਸ ਆਧਾਰ ਤੇ ਦਿੰਦੇ ਆ ਰਹੇ? ਨਾ ਮਾਪਿਆਂ ਨੇ ਪੁੱਛਿਆ, ਨਾ ਲੀਡਰ ਆਫ ਆਪੋਜੀਸ਼ਨ ਨੇ ਪੁੱਛਿਆ, ਨਾ ਕਿਸੇ ਜਥੇਬੰਦੀਆਂ ਨੇ ਪੁੱਛਿਆ, ਨਾ ਹੀ ਮੀਡੀਆ ਦੇ ਵੱਡੇ ਹਿੱਸੇ ਨੇ ਇਸ ਗੱਲ ਨੂੰ ਖੰਗਾਲਿਆ।
ਹੂੰ ਹੁਣ ਗੱਲ ਇਹ ਆ, ਲੋਕ ਇਹ ਜਾਣਨਾ ਚਾਹੁੰਦੇ ਆ ਕਿ ਜਿਹੜੇ ਇਹ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਕੀ ਇਹ ਇਸ ਅਧਿਕਾਰ ਦੀ ਵਰਤੋਂ ਕਰਕੇ ਉਹ ਜਿਹੜਾ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਡਿਲੀਵਰ ਕਰ ਰਹੇ ਆ?
ਜੀ
ਜੇ ਨਹੀਂ ਕਰ ਰਹੇ, ਉਸ ਕਤਾਰ ਦੇ ਵਿੱਚ ਕਿਹੜਾ-ਕਿਹੜਾ ਸਕੂਲ ਆਉਂਦਾ ਜਿਹੜਾ ਕਿ ਐਕਟ ਦੀ ਉਲੰਘਣਾ ਕਰ ਰਿਹਾ, ਜੋ ਕਿ ਸਿੱਧਾ ਸਿੱਧਾ ਅਪਰਾਧ ਹੈ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਫ਼ ਤੇ ਸਪਸ਼ਟ ਦੱਸਣਾ ਚਾਹੁੰਦਾ, ਸਾਰੀਆਂ ਪਾਰਟੀਆਂ ਇਸ ਗੱਲ ਨੂੰ ਨੋਟਡ ਕਰਨ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮੁੱਖ ਮੰਤਰੀ Punjab ਦੇ ਵੀ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਉੱਨੀ ਫਰਵਰੀ ਨੂੰ ਅਸੀਂ ਹਾਈ ਕੋਰਟ 'ਚ ਜਨਹਿਤ 'ਚ ਯਾਚਕਾ ਜਿਹੜੀ ਦਾਇਰ ਕੀਤੀ ਸੀ, ਉੱਤੇ ਉੱਨੀ ਫਰਵਰੀ ਨੂੰ ਹਿਸਟੋਰੀਕਲ ਫੈਸਲਾ ਆ ਗਿਆ ਔਰ ਸਟੇਟ ਦੀ ਉਹ ਸੋਧ ਨੂੰ ਗੈਰ ਸੰਵਿਧਾਨਕ ਕਰਦੇ ਹੋਏ ਮਾਨਯੋਗ Punjab and Haryana high court ਨੇ ਰੱਦ ਕਰਤਾ ਸੀ ਔਰ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਸਟੇਟ ਨੂੰ ਕਰਨਾ ਚਾਹੀਦਾ ਸੀ। ਸਟੇਟ ਨੇ, ਸਾਡੀ Punjab ਸਰਕਾਰ ਨੇ ਵੀਹ ਫਰਵਰੀ ਨੂੰ ਨੋਟੀਫਿਕੇਸ਼ਨ ਕਰਤਾ, ਇੱਕੀ ਨੂੰ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਤੇ ਸਰਦਾਰ ਹਰਪਾਲ ਸਿੰਘ ਚੀਮਾ ਜੋ ਸਾਡੇ ਫਾਈਨਾਂਸ ਮਿਨਿਸਟਰ ਨੇ, ਉਹਨਾਂ ਪੀਸੀ ਕਰਕੇ ਇਸ ਚੀਜ਼ ਦਾ ਐਲਾਨ ਕੀਤਾ ਔਰ ਚੌਵੀ ਤਰੀਕ ਨੂੰ ਬਕਾਇਦਾ ਅਧਿਕਾਰਤ ਵਿਭਾਗੀ ਪੱਤਰ ਜਾਰੀ ਕਰਤਾ ਸਾਰੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ, ਕੰਪੀਟੈਂਟ ਅਥਾਰਟੀ ਨੂੰ ਵੀ ਸਕੂਲਾਂ 'ਚ ਇਹ ਐਕਟ ਨੂੰ ਲਾਗੂ ਕਰਾਓ ਔਰ ਕੋਈ ਵੀ ਬੱਚਾ ਜਿਹੜਾ ਇਸ ਮੌਲਿਕ ਅਧਿਕਾਰ ਤੋਂ ਵਾਂਝਾ ਨਾ ਰਹੇ।
ਹੁਣ ਇਹ ਸਮੱਸਿਆ ਕਿੱਥੇ ਆ ਰਹੀ ਆ? ਗੱਲ ਤਾਂ ਇਹ ਆ, ਮੁੱਦਾ ਤਾਂ ਇਸ ਗੱਲ,
ਸ ਵੇਖੋ, ਸਮੱਸਿਆ ਇੱਥੇ ਆ ਰਹੀ ਆ ਵੀ ਪ੍ਰਾਈਵੇਟ ਸਕੂਲ ਵਾਲੇ ਨਾ ਤਾਂ ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਪਰਵਾਹ ਕਰ ਰਹੇ ਨੇ, ਨਾ ਹੀ ਸਟੇਟ ਵੱਲੋਂ ਜਾਰੀ ਕੀਤੇ ਆਰਡਰਾਂ ਦੀ ਪਰਵਾਹ ਕਰ ਰਹੇ ਨੇ, ਧੱਜੀਆਂ ਉਡਾ ਰਹੇ ਨੇ, ਜਦ ਕਿ ਇਹ ਫਰਜ਼ ਚ ਕੁਤਾਹੀ ਚੌਵੀ ਜ਼ਿਲ੍ਹੇ ਦੇ ਡੀਓ ਸਾਹਿਬ ਫਰਜ਼ ਚ ਕੁਤਾਹੀ ਕਰ ਰਹੇ ਨੇ, ਡੀਜੀਐਸ
ਧੱਜੀਆਂ ਉਡਾ ਰਹੇ ਆ। ਕਿਵੇਂ ਉਡਾ ਰਹੇ ਨੇ? ਨਹੀਂ, ਸਕੂਲ ਕਿਵੇਂ ਧੱਜੀਆਂ ਉਡਾ ਰਹੇ ਆ? ਮੈਂ ਤਾਂ ਉਹ ਸਮਝਣਾ ਚਾਹੁੰਦਾ।
ਸਕੂਲ। ਵੇਖੋ, ਸਕੂਲ ਇਸ ਕਰਕੇ ਕਰ ਰਹੇ ਆ ਵੀ ਸਕੂਲ ਤਾਂ ਸਰਕਾਰ ਤੋਂ ਤਾਂ ਵੱਡੇ ਨਹੀਂ, ਕਾਨੂੰਨ ਤੋਂ ਤਾਂ ਵੱਡੇ ਨਹੀਂ ਨਾ, ਲੇਕਿਨ ਜਿਹੜਾ ਵਿੱਦਿਅਕ ਸੈਸ਼ਨ, ਅਕਾਦਮਿਕ ਦਾਖਲਿਆਂ ਦਾ ਵਿੱਦਿਅਕ ਸੈਸ਼ਨ ਆ, ਇਹ ਚੱਲਦਾ ਰਿਹਾ।
ਹੂੰ
ਇਹ ਇਸ ਕਰਕੇ ਉਡਾ ਰਿਹਾ ਕਿਉਂਕਿ ਜਿੰਨੀਆਂ ਵੀ ਕੋਟੇ ਦੀਆਂ ਸੀਟਾਂ ਪੱਚੀ ਪਰਸੈਂਟ ਕੋਟੇ ਦੇ ਮੁਤਾਬਕ ਆ, ਇਹ ਕੋਟੇ ਦੀਆਂ ਸੀਟਾਂ ਵੇਚਣ ਦਾ ਸੰਗੀਨ ਅਪਰਾਧ ਕਰ ਰਹੇ ਆ।
ਤੁਹਾਡੇ ਕੋਲ ਕੀ ਪ੍ਰੂਫ ਹੈ?
ਮੇਰੇ ਕੋਲ ਇਸ ਕਰਕੇ ਪ੍ਰੂਫ ਹੈ ਔਰ ਇਹ ਦਾਅਵਾ ਕਰਦਾ, ਅਸੀਂ ਇਸੇ ਕਰਕੇ ਤੇ ਹਾਈ ਕੋਰਟ ਗਏ ਆ। ਹਾਈ ਕੋਰਟ ਨੇ ਸਾਡੇ ਉਸ ਫੈਸਲੇ ਤੇ ਮੋਹਰ ਲਾਈ, ਉਸ ਅਪੀਲ ਤੇ ਮੋਹਰ ਲਾਈ
ਨਹੀਂ ਨਹੀਂ, ਇਹ ਤਾਂ ਚਲੋ ਹੁਣ ਇਸ ਸਾਲ ਦੇ ਵਿੱਚ ਲਾਗੂ ਹੋ ਗਿਆ, ਕੀ ਪਤਾ ਹੁਣ ਤੋਂ ਉਹਨਾਂ ਨੇ ਅਮਲ ਦੇ ਵਿੱਚ ਲਿਆਂਦਾ ਹੋਵੇ।
ਜੀ।
ਮਤਲਬ ਤੁਹਾਡੇ ਕੋਲ ਕੋਈ ਕੋਈ ਇਹਦਾ ਪ੍ਰੂਫ ਤਾਂ ਹੋਵੇ ਨਾ ਵੀ ਜੇ ਉਹਨਾਂ ਨੇ ਅਮਲ 'ਚ ਨਾ ਲਿਆ ਕੇ ਇਸ ਗੱਲ ਦੀ ਜਿਹੜੀ ਅਦਾਲਤੀ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਹੋਣ।
ਵੇਖੋ, ਮੈਂ ਤੁਹਾਨੂੰ ਆਰਡਰ ਦਿੰਦਾ, ਇੱਥੋਂ ਸ਼ੋਅ ਕਰਦਾ ਵਾਂ। ਇਹ ਜਿਹੜੇ ਐਡ ਨੋਟੀਫਿਕੇਸ਼ਨ ਹੋਇਆ ਸਟੇਟ ਗਵਰਨਮੈਂਟ ਦਾ, ਇੱਕ ਵੀ ਸਕੂਲ ਨੇ ਅਜੇ ਤੱਕ ਆਫੀਸ਼ੀਅਲੀ ਅਧਿਕਾਰਤ ਤੌਰ ਤੇ ਦਾਅਵਾ ਕਿਉਂ ਨਹੀਂ ਕੀਤਾ? ਔਰ ਦੂਸਰੀ ਗੱਲ, Education Minister Punjab, D P I, D G S E, ਜੇਕਰ ਇਸ ਲੈਟਰ ਤੇ, ਜਿਹੜਾ ਲੈਟਰ ਜਾਰੀ ਕੀਤਾ ਡਿਪਾਰਟਮੈਂਟ ਨੇ, ਇਹ ਤੇ ਇੰਪਲੀਮੈਂਟੇਸ਼ਨ ਹੋਈ ਆ, ਇਹ ਤੇ ਅਮਲ ਹੋਇਆ, ਚਾਹੀਦਾ ਸੀ ਪੀਸੀ ਕਰਕੇ ਚੰਡੀਗੜ੍ਹ ਤੋਂ ਇਸ ਚੀਜ਼ ਨੂੰ ਕਰਦੇ ਵੀ ਅਸੀਂ ਮਾਨਯੋਗ Punjab ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕੀਤੀ। ਫਿਰ ਇਹ ਡਿਪਾਰਟਮੈਂਟ ਸਾਇਲੈਂਟ ਸਾਇਲੈਂਟ ਕਿਉਂ ਆ?
ਕੌਣ ਕਰਦੇ? ਨਹੀਂ ਨਹੀਂ ਕੌਣ ਕਰਦੇ? ਸਕੂਲ, ਪ੍ਰਾਈਵੇਟ ਸਕੂਲ ਜਥੇਬੰਦੀ ਕਰ?
ਨਹੀਂ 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 ਪ੍ਰਾਈਵੇਟ ਸਕੂਲ ਨਹੀਂ, ਜਿਹੜੇ ਡਿਪਾਰਟਮੈਂਟ ਨੇ ਆਫੀਸ਼ੀਅਲ ਲੈਟਰ ਜਾਰੀ ਕੀਤਾ ਵੀ ਪੱਚੀ ਪਰਸੈਂਟ ਕੋਟੇ ਦੇ ਤਹਿਤ ਬੱਚਿਆਂ ਨੂੰ ਫ੍ਰੀ ਆਫ ਕਾਸਟ ਦਾਖਲਾ ਦਿਓ, ਔਰ ਇਹਨੂੰ ਪਰਸਿਊ ਕਿਨੇ?
ਨਹੀਂ ਨਹੀਂ ਤੁਸੀਂ ਸਰਦਾਰ ਸਾਹਿਬ ਮਸਲਾ ਸਮਝ ਨਹੀਂ ਰਹੇ। ਗੱਲ ਇਹ ਆ ਕਿ ਉਹਨਾਂ ਨੇ ਤਾਂ ਹਦਾਇਤਾਂ ਦੇਤੀਆਂ, ਸਰਕਾਰ ਨੇ ਤਾਂ ਪਾਲਣ ਕਰ ਲਿਆ ਹੁਕਮਾਂ ਦਾ, ਉਹਨਾਂ ਨੇ ਤਾਂ ਉਸ ਨੂੰ ਹੂਬਹੂ ਮੰਨ ਕੇ ਨੋਟੀਫਿਕੇਸ਼ਨ ਜਾਰੀ ਕਰਤੀ ਕਿ ਤੁਸੀਂ ਕਰੋ।
ਜੀ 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 ਕਰਤਾ ਜੀ।
ਹੁਣ ਅੱਗੇ ਸਕੂਲਾਂ ਨੇ ਕਰਿਆ ਜਾਂ ਨਾ ਕਰਿਆ, ਮੇਰਾ ਤਾਂ ਸਵਾਲ ਉੱਥੇ ਆ ਵੀ ਉਹਨਾਂ ਨੇ ਧੱਜੀਆਂ ਕਿਵੇਂ ਉਡਾਈਆਂ, ਵੀ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਮੈਂ ਮੈਂ ਧਾਲੀਵਾਲ ਸਾਹਿਬ ਤੁਹਾਨੂੰ ਇਹੋ ਤੁਹਾਨੂੰ ਇਹੋ ਐਕਸਪਲੇਨ ਕਰਦਾ, ਅਸੀਂ ਮਾਪਿਆਂ ਨੂੰ ਭੇਜਦੇ ਆ, ਮੇਰੀਆਂ ਤਾਲਮੇਲ ਕਮੇਟੀਆਂ, ਮੇਰੀਆਂ ਟੀਮਾਂ ਵੀ ਨਾਲ ਜਾ ਰਹੀਆਂ, ਪਟੀਸ਼ਨ ਕਰਤਾ ਅਸੀਂ, ਮੇਰੇ ਬਾਕੀ ਪਟੀਸ਼ਨ ਕਰਤਾ ਵੀ ਨਾਲ ਨੇ, ਅਸੀਂ ਵੈਰੀਫਾਈ ਵੀ ਕਰ ਰਹੇ ਹਾਂ।
ਤੁਸੀਂ ਕਹਿੰਦੇ ਵੀ ਉਹ ਉਹਨਾਂ ਨੇ
ਮਾਪੇ ਵੀ ਆ ਕੇ ਦੱਸਦੇ ਆ ਵੀ ਕੋਟੇ ਤਹਿਤ ਕਹਿੰਦੇ ਅਸੀਂ ਦਾਖਲਾ ਨਹੀਂ ਕਰਨਾ, ਕਿਉਂਕਿ ਚਿੱਠੀ ਤਾਂ ਜਾਰੀ ਕਰਤੀ ਪਰ ਸਰਕਾਰ ਨੇ ਸਪਸ਼ਟ ਨਹੀਂ ਕੀਤਾ ਵੀ ਸਾਨੂੰ ਪਰ ਬੱਚੇ ਦੇ ਪਿੱਛੇ ਕਿੰਨਾ ਪੈਸਾ ਕਿੰਨੇ ਦੇਣਾ ਵਾ।
ਹੂੰ
ਜਦ ਕਿ ਤੁਸੀਂ ਆ ਵੇਖੋ, ਉੱਚ ਬਕਾਇਦਾ ਉਹਨਾਂ ਨੇ ਮਾਲ ਅਫਸਰਾਂ, ਲੇਖਾਕਾਰ ਸਾਰਿਆਂ ਨੂੰ ਉਹਨਾਂ ਨੇ ਸੀਸੀ ਕਰ ਦਿੱਤੀ ਆ, ਲੇਕਿਨ ਜਦ ਇਹ ਸ਼ੁਰੂਆਤ ਹੀ ਨਹੀਂ ਕਰਨ ਰਹੇ, ਸ਼ੁਰੂਆਤ ਤਾਂ ਕਰਨ, ਦਾਅਵਾ ਕਰਨ, ਡੀਓ ਸਾਹਿਬ ਕੋ ਦਾਅਵਾ ਕਰਨ, ਬੀਓ ਸਾਹਿਬ ਕੋ ਦਾਅਵਾ ਕਰਨ, ਅਸੀਂ ਪਟੀਸ਼ਨ ਕਰਤਾ ਬੈਠੇ ਆ, ਇੱਕ ਵਾਰ ਐਕਟ ਨੂੰ ਲਾਗੂ ਕਰਕੇ ਤਾਂ ਦੱਸਣ, ਫਿਰ ਅਸੀਂ ਇਹਨਾਂ ਪ੍ਰਾਈਵੇਟ ਸਕੂਲਾਂ ਦੇ ਹੱਕ 'ਚ ਅਸੀਂ ਫਿਰ ਹਾਈ ਕੋਰਟ ਜਾਵਾਂਗੇ।
ਹੂੰ ਹੂੰ ਅੱਛਾ, ਜੇ ਮੰਨ ਲਓ ਲਾਗੂ ਵੀ ਹੋ ਜਾਂਦਾ, ਉਹ ਕਰ ਉਹ ਕਰ ਵੀ ਦਿੰਦੇ ਆ, ਉਹ ਤੋਂ ਬਾਅਦ ਵੀ ਬਹੁਤ ਚੋਰ ਮੋਰੀਆਂ, ਬਹੁਤ ਇਦਾਂ ਦੇ ਰਸਤੇ ਹੁੰਦੇ ਆ ਕਿ ਜਿਹੜੀ ਇਹ ਲੁੱਟ ਹੈ ਉਸ ਤੋਂ ਮਾਪੇ ਬਚ ਨਹੀਂ ਸਕਦੇ ਹੈਗੇ।
ਜੀ ਜੀ ਤੁਹਾਡੀ ਗੱਲ ਅਨੁਮਾਨ ਨਹੀਂ, ਇਹ ਦਾਅਵਾ, ਮੈਂ ਇਹਨੂੰ ਦਾਅਵਾ ਕਹਿ ਸਕਦਾ ਧਾਲੀਵਾਲ ਸਾਹਿਬ। ਮੈਂ ਤੁਹਾਨੂੰ ਦੱਸਦਾ, ਆ ਇੱਕ ਲੈਟਰ ਮੈਂ Punjab ਸਕੂਲ ਸਿੱਖਿਆ ਬੋਰਡ ਦੇ ਸੈਕਟਰੀ ਸਾਹਿਬ ਨੂੰ ਲਿਖਿਆ, ਇਹਦੇ ਵਿੱਚ, ਔਰ ਮਾਪੇ ਵੀ ਧਿਆਨ ਨਾਲ ਸੁਣ ਲੈਣ, ਸਾਰੇ ਜਰਨਲਿਸਟ ਸੁਣ ਲੈਣ, ਸਾਰੇ ਅਫਸਰ ਸਾਹਿਬਾਨ ਸੁਣ ਲੈਣ।
ਹੂੰ
ਚਾਰ ਤਰ੍ਹਾਂ ਦੀਆਂ ਇਹ ਫੀਸਾਂ ਜਿਹੜੀਆਂ ਵਸੂਲਦੇ ਆ, ਸਾਲਾਨਾ fund, building fund, tuition fund, ਮੁਰੰਮਤ ਫੰਡ। ਇਹਨਾਂ ਦੀ ਅਜੇ ਤੱਕ ਕਿਸੇ ਵੀ ਪੇਰੈਂਟਸ ਨੇ, ਮਾਪਿਆਂ ਨੇ ਜਾ ਕੇ ਪੀਟੀਐਮ ਦੇ ਦਰਮਿਆਨ ਵੀ ਨਹੀਂ ਪੁੱਛਿਆ ਵੀ ਤੁਸੀਂ ਸਾਨੂੰ ਪ੍ਰਵਾਨਗੀ ਦਿਓ, ਇਹ ਚਾਰ ਫੀਸਾਂ ਦੀ ਪ੍ਰਵਾਨਗੀ ਸਾਡੇ ਤੋਂ ਵਸੂਲਣ ਲਈ ਕਿਹੜੇ ਡਿਪਾਰਟਮੈਂਟ ਦੇ ਕਿਹੜੇ ਅਫਸਰ ਨੇ ਕਦੋਂ ਸਰਕੂਲਰ, ਕਦੋਂ ਲੈਟਰ ਜਾਰੀ ਕੀਤਾ, ਉਹਨੂੰ ਡਿਸਪਲੇ ਕਰੋ।
ਹੂੰ
ਇਹਨਾਂ ਡਿਸਪਲੇ ਨਹੀਂ ਕੀਤਾ ਕਿਉਂਕਿ ਆਰਡਰ ਹੈ ਹੀ ਨਹੀਂ ਆ। ਜਦ ਜਾ ਕੇ ਮਾਪੇ ਇਹ ਕਹਿੰਦੇ ਆ ਵੀ ਜਿਹੜਾ ਤੁਸੀਂ ਐ- ਐ- ਐਵੇਂ ਦੇ ਕੋਰੇ ਕਾਗਜ਼ ਤੇ ਲਿਖ ਦਿੰਦੇ ਜੀ ਤੁਹਾਡਾ ਵੀਹ ਹਜ਼ਾਰ ਆ ਬੈਲੈਂਸ, ਚਾਲੀ ਹਜ਼ਾਰ ਆ, ਪੰਜਾਹ ਹਜ਼ਾਰ ਆ। ਜਦ ਸਕੂਲ ਔਨ ਰਿਕਾਰਡ ਚਲਾ ਰਹੇ ਆ ਤਾਂ ਫਿਰ ਜਿਹੜੀ ਫੀਸ ਵਸੂਲਦੇ ਉੱਤੇ ਪੱਕਾ ਬਿੱਲ, ਟੀਡੀਐਸ ਕੱਟਿਆ ਹੋਵੇ, ਟੈਕਸ ਕੱਟਦੇ ਆਏ, ਕਟਾਉਂਦੇ ਆ ਗਵਰਨਮੈਂਟ ਨੂੰ, ਫਿਰ ਉਹ ਪੱਕਾ ਬਿੱਲ ਕਿਉਂ ਨਹੀਂ ਦਿੰਦੇ? ਜੇਕਰ ਇਹਦਾ ਚੁਕਾਣੋ ਨਹੀਂ, ਜੇਕਰ ਗਵਰਨਮੈਂਟ ਦੇ ਸਰਕਾਰੀ ਖਜ਼ਾਨੇ ਨੂੰ ਚੂਨਾ ਨਹੀਂ ਲਾਉਂਦੇ, ਤਾਂ ਫਿਰ ਇਹ ਹਰ ਚੀਜ਼ ਨੂੰ ਪਾਰਦਰਸ਼ਤਾ ਲਿਆਉਣ। ਪਾਰਦਰਸ਼ਤਾ ਲਿਆਉਣਾ ਹੀ ਸਾਡਾ ਪਟੀਸ਼ਨ ਕਰਤਾ ਦਾ ਕੰਮ ਆ। ਲੇਕਿਨ ਹਾਲਾਤ ਇਹ ਬਣੇ ਪਏ ਨੇ, ਇਹ ਜਿਹੜੇ ਸਕੂਲ ਆ, ਪ੍ਰਾਈਵੇਟ ਸਕੂਲ ਆ, ਇਹ ਨੋ ਪ੍ਰੋਫਿਟ ਨੋ ਲਾਸ ਦੇ ਕਨਸੈਪਟ ਤੇ ਚੱਲ ਰਹੇ ਆ, ਲੇਕਿਨ ਇਹਨਾਂ ਨੇ ਆਪਣੇ ਆਪ ਨੂੰ ਕਮਰਸ਼ੀਅਲਾਈਜ਼ ਕਰਤਾ। ਉੱਥੇ ਹੀ ਇਹ ਕਿਤਾਬਾਂ ਵੇਚੀ ਜਾਂਦੇ ਆ, ਉੱਥੇ ਕਾਪੀਆਂ ਵੇਚੀ ਜਾਂਦੇ, ਉੱਥੇ ਯੂਨੀਫਾਰਮ ਵੇਚੀ ਜਾਂਦੇ ਆ, ਐਕਟ ਦੀ ਉਲੰਘਣਾ ਕਰੀ ਜਾ ਰਿਹਾ। ਦੂਸਰੀ ਗੱਲ, ਇਹ ਜਿੰਨੀਆਂ ਵੀ ਫੀਸਾਂ ਲੈ ਰਹੇ ਅਨਨੈਸੈਸਰੀ, ਜਿਹੜਾ ਐਕਟ, ਐਜੂਕੇਸ਼ਨ ਐਕਟ ਉੱਨੀ ਸੌ ਛਿਆਹਠ, ਉਹ ਸਿਰਫ ਇਹਨਾਂ ਨੂੰ ਪੈਸੇ ਇਕੱਠੇ ਕਰਨ ਦੇ ਰਾਈਟ ਦਿੰਦਾ ਵਾ, ਨਾ ਕਿ ਰੁਪਈਏ ਇਕੱਠੇ ਕਰਨ ਦੇ ਦਿੰਦਾ। ਹੁਣ ਜਿੰਨੇ ਵੀ ਪ੍ਰਾਈਵੇਟ ਸਕੂਲ, ਜਿਹੜੇ ਵੱਡੇ ਸਕੂਲ ਆ, ਜਿਹੜੇ ਨਾਮੀ ਸਕੂਲ ਆ, ਜਿਹੜੇ ਡੋਨੇਸ਼ਨ ਲੈਂਦੇ ਲੱਖਾਂ ਰੁਪਏ ਦੀ, ਕੀ ਉਹ ਚੋਰ ਮੋਰੀਆਂ ਨਹੀਂ? ਜੇਕਰ ਅਸੀਂ ਟਿਕਟ ਲੈਂਦੇ ਆ, ਦਿੱਲੀ ਜਾਂਦੇ ਆ, ਸਾਨੂੰ ਪਤਾ ਵੀ ਛੇ ਸੌ ਦੀ ਆ, ਸੱਤ ਸੌ ਦੀ, ਅੱਠ ਸੌ ਦੀ ਟਿਕਟ ਆ। ਕਦੀ ਵੀਹ ਹਜ਼ਾਰ ਦੀ ਟਿਕਟ ਵੇਖੀ ਜੀ ਬਿਆਸ ਤੋਂ ਅੰਮ੍ਰਿਤਸਰ ਤੋਂ ਦਿੱਲੀ ਦੀ, ਚੰਡੀਗੜ੍ਹ ਤੋਂ ਦਿੱਲੀ ਦੀ? ਜਿਹੜੇ ਮਾਪੇ ਉੱਥੇ ਪੈਸੇ ਦਿੰਦੇ ਆ, ਉਹ ਕਿਉਂ ਨਹੀਂ ਵੈਰੀਫਾਈ ਕਰਦੇ ਵੀ ਸਾਨੂੰ ਡਿਪਾਰਟਮੈਂਟਲ ਲੈਟਰ ਦਾ ਵਿਖਾਓ ਸਿੱਖਿਆ ਬੋਰਡ ਦਾ, ਸੀਬੀਐਸਈ ਦਾ, ਵੀ ਆਹ ਜਿਹੜੀ ਸ਼ੀਟ ਤੁਸੀਂ ਸਾਨੂੰ ਪੰਜ ਲੱਖ ਚ ਦੇ ਰਹੇ ਹੋ, ਇਹ ਕਿੱਥੇ ਲਿਖਿਆ? ਕਸੂਰ ਸਾਡਾ ਵੀ ਥੋੜਾ ਜਿਹਾ ਹੈ, ਮਾਪਿਆਂ ਦਾ ਵੀ ਕਸੂਰ ਆ, ਕਿਉਂਕਿ ਅਸੀਂ ਹਾਂ, ਜਾਗਰੂਕ ਨਹੀਂ, ਅਸੀਂ ਕਿਸੇ ਚੀਜ਼ ਨੂੰ ਵੈਰੀਫਾਈ ਨਹੀਂ ਕਰਦੇ।
ਜਾਗਰੂਕ ਨਹੀਂ।
ਆਰਥਿਕ ਲੁੱਟ ਖਸੁੱਟ ਜਿਹੜੀ ਆ, ਸਾਡੇ ਹੱਕ ਦੀ ਕਮਾਈ ਆ, ਕਿਰਤ ਜਿਹੜੀ ਕਿਉਂ ਲੁੱਟੀ ਜਾ ਰਹੀ ਆ? ਕਿਉਂਕਿ ਅਵੇਅਰਨੈਸ ਦੀ ਬਹੁਤ ਵੱਡੀ ਘਾਟ ਆ।
ਮਤਲਬ ਤੁਹਾਡੇ ਇੱਕ ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਤੁਸੀਂ ਫੀਸ ਭਰ ਰਹੇ ਹੋ, ਮਾਪੇ ਜਿਹੜੇ ਆ, ਉਹ ਜਿਹੜੀ ਫੀਸ ਸਲਿੱਪ ਹੈ, ਪੱਕੀ ਫੀਸ ਸਲਿੱਪ ਲੈਣ, ਜਿਹਦੇ ਵਿੱਚ ਹਰ ਚੀਜ਼ ਮੈਂਸ਼ਨ ਹੋਵੇ ਬਕਾਇਦਾ।
ਪੱਕੀ, ਦੂਸਰੀ ਗੱਲ, Punjab ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਤੋਂ ਮੈਂ ਪਟੀਸ਼ਨ ਫਾਈਲ ਕੀਤੀ ਸੀ। ਉਹਨਾਂ ਨੇ ਵੀਹ ਸੌ ਬਾਈ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਇੱਕ ਨੋਟਿਸ ਜਾਰੀ ਕੀਤਾ ਡੀਪੀਆਈ ਸਕੂਲ ਨੂੰ ਵੀ ਤੁਸੀਂ ਪਟੀਸ਼ਨ ਕਰਤਾ ਦੇ ਆਧਾਰ ਤੇ ਪ੍ਰੋਸਪੈਕਟ ਪ੍ਰੋਸਪੈਕਟ ਔਰ ਸਵੈ ਘੋਸ਼ਣਾ ਪੱਤਰ, ਇਹ ਉਹ ਸਵੈ ਘੋਸ਼ਣਾ ਪੱਤਰ ਆ ਜਿਨ੍ਹਾਂ ਦੀ ਕੋਈ ਪ੍ਰਮਾਣਿਕਤਾ ਨਹੀਂ, ਅਥੈਂਟਿਸਿਟੀ ਨਹੀਂ। ਪ੍ਰੋਸਪੈਕਟ ਕਿਉਂ, ਮੈਂ ਧਾਲੀਵਾਲ ਸਾਹਿਬ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ। ਮੰਨ ਲਓ ਤੁਸੀਂ ਸਕੂਲ ਚਲਾ ਰਹੇ ਹੋ, ਮੈਂ ਪੇਰੈਂਟਸ, ਮੈਂ ਤੁਹਾਡੇ ਕੋਲ ਆ ਗਿਆ ਵੀ ਅਸੀਂ ਜੀ ਪੜ੍ਹਾਉਣਾ ਚਾਹੁੰਦੇ ਆਪਣੇ ਬੱਚੇ। ਅਸੀਂ ਪ੍ਰੋਸਪੈਕਟ ਚੁੱਕਦੇ ਹਾਂ ਤਾਂ ਇਸ ਪ੍ਰੋਸਪੈਕਟ ਦੇ ਵਿੱਚ ਸਾਰੀਆਂ ਵਿਸ਼ੇਸ਼ਤਾਈਆਂ, ਚੰਗੀਆਂ ਚੰਗੀਆਂ ਗੱਲਾਂ, ਵੈਲ ਕੁਆਲੀਫਾਈਡ ਸਟਾਫ ਦੱਸਿਆ, ਲੇਕਿਨ ਇਹ ਤਾਂ ਦੱਸਿਆ ਹੀ ਨਹੀਂ ਵੀ ਦੋ ਹਜ਼ਾਰ ਨੌਂ ਤੋਂ ਜਿਹੜਾ ਐਕਟ ਲਾਗੂ ਹੋਇਆ, ਪ੍ਰੋਸਪੈਕਟ ਵਿੱਚ ਉਹਨੂੰ ਮੈਂਸ਼ਨ ਕਿਉਂ ਨਹੀਂ ਕੀਤਾ ਵੀ ਇੱਥੇ ਕਮਜ਼ੋਰ ਵਰਗ ਦੇ ਲੋਕਾਂ ਲਈ ਪੱਚੀ ਪਰਸੈਂਟ ਕੋਟੇ ਦੀਆਂ ਸੀਟਾਂ ਦੀ ਵਿਵਸਥਾ ਵੀ ਹੈ, ਜੇ ਚਾਹੋ ਤਾਂ ਤੁਸੀਂ ਟਰਮ ਐਂਡ ਕੰਡੀਸ਼ਨਸ ਦੇਖ ਕੇ ਉਹਨੂੰ ਭਰ ਸਕਦੇ ਹੋ। ਜੇਕਰ ਤੁਸੀਂ ਪ੍ਰੋਸਪੈਕਟ ਦੇ ਵਿੱਚ ਉਸ ਚੀਜ਼ ਨੂੰ ਮੈਂਸ਼ਨ ਨਹੀਂ ਕੀਤਾ, it means ਇੱਕ ਸੌ ਵੀਹ ਬੀ ਸਾਜ਼ਿਸ਼ ਦੇ ਤਹਿਤ ਗਵਰਨਮੈਂਟ ਦੀ ਉਸ ਪਾਲਿਸੀ ਨੂੰ ਤੁਸੀਂ ਲੁਕਾਉਂਦੇ ਹੋ ਔਰ ਬੱਚਿਆਂ ਦੇ ਅਧਿਕਾਰ ਤੇ ਡਾਕਾ ਮਾਰਨ ਦੇ ਲਈ, ਉਹਨਾਂ ਦੀਆਂ ਸੀਟਾਂ ਜਿਹੜੀਆਂ ਵੇਚਣ ਲਈ, ਮੁੱਲ ਦੇਣ ਲਈ ਤੁਸੀਂ ਪ੍ਰੋਸਪੈਕਟ ਵਿੱਚ ਇਹ ਨਾ ਕਰਕੇ ਇੱਕ ਜਿਹੜਾ ਵਾ ਕ੍ਰਾਈਮ ਕੀਤਾ। ਉਸ ਕ੍ਰਾਈਮ ਨੂੰ ਜਸਟੀਫਾਈ ਕਰਾਉਣ ਲਈ ਔਰ ਸੱਚਾਈ ਸਾਹਮਣੇ ਲਿਆਉਣ ਲਈ, ਬੇਪਰਦਾ ਕਰਨ ਲਈ ਅਸੀਂ ਡੀਪੀਆਈ ਤੱਕ ਅਪਰੋਚ ਕੀਤੀ, ਕਮਿਸ਼ਨ ਤੱਕ ਅਪਰੋਚ ਕੀਤੀ। ਪਰ ਹੈਰਾਨੀਜਨਕ ਗੱਲ ਆ, Punjab ਰਾਜ ਬਾਲ ਅਧਿਕਾਰ ਰੱਖਿਆ ਦੇ ਨੋਟਿਸ ਤੇ ਡੀਪੀਆਈ ਸਾਹਿਬ ਨੇ ਅਜੇ ਤੱਕ ਕੋਈ ਅਸਰ ਨਹੀਂ ਕੀਤਾ।
ਹੂੰ ਇਹ ਗੱਲਬਾਤ ਜਿਹੜੀ ਹੈ ਇਹ ਲਗਾਤਾਰ ਜਾਰੀ ਰੱਖਾਂਗੇ, ਕਿਉਂਕਿ ਇਹ ਮਸਲਾ ਜਿਹੜਾ ਹੈ ਉਹ ਮਾਪਿਆਂ ਦੇ ਨਾਲ, ਮੁਫਤ ਵਿੱਦਿਆ ਦੇ ਅਧਿਕਾਰ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਤੁਹਾਡੇ ਕੋਲ ਵੀ ਕੋਈ ਅਜਿਹਾ ਕੇਸ ਹੈ, ਤੁਹਾਡੇ ਨੇੜੇ ਵੀ ਕੋਈ ਹੈ ਜਿਹੜਾ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਿਹਾ ਹੋਵੇ, ਮੁਫਤ ਸਿੱਖਿਆ ਦੇ ਅਧਿਕਾਰ ਦੀ ਕੋਈ ਸਕੂਲ ਉਲੰਘਣਾ ਕਰ ਰਿਹਾ ਹੋਵੇ, ਜਾਂ ਜਿੱਥੇ ਸਕੂਲ ਵਾਲਿਆਂ ਨੂੰ ਮਾਪੇ ਤੰਗ ਕਰ ਰਹੇ ਹੋਣ, ਜਾਂ ਨਿੱਜੀ ਸਕੂਲਾਂ ਨੂੰ ਵੀ ਦਰਪੇਸ਼ ਕੋਈ ਮੁਸ਼ਕਲ ਚੁਣੌਤੀ ਹੈ, ਉਹ ਵੀ ਸਾਡੇ ਇਸ ਮੰਚ ਤੇ ਆ ਕੇ ਗੱਲਬਾਤ ਆਪਣਾ ਪੱਖ ਰੱਖ ਸਕਦੇ ਆ, ਕਿਉਂਕਿ ਅਸੀਂ ਇੱਕ ਪਾਸੜ ਗੱਲ ਨਹੀਂ ਕਰਦੇ। ਸਾਡਾ ਇਹ ਫਰਜ਼ ਵੀ ਬਣਦਾ ਕਿ ਅਸੀਂ ਸਭ ਦੀ ਗੱਲ ਸੁਣੀਏ, ਪਰ ਇਹ ਮਸਲਾ ਬਹੁਤ ਸੰਜੀਦਾ ਤੇ ਬੜਾ ਗੰਭੀਰ ਹੈ ਕਿ ਜਦੋਂ ਕਾਨੂੰਨ ਹੀ ਬਣ ਗਿਆ ਤੇ ਜਦੋਂ ਸਾਨੂੰ ਅਧਿਕਾਰ ਹੀ ਮਿਲ ਗਿਆ, ਅਧਿਕਾਰ ਦੇ ਬਾਵਜੂਦ ਉਹ ਤੇ ਅਮਲ ਕਿਉਂ ਨਹੀਂ ਹੋ ਰਿਹਾ, ਇੱਕ ਵੱਡਾ ਸਵਾਲ ਹੈ। ਫਿਰ ਮਿਲਾਂਗੇ ਕਿਸੇ ਹੋਰ ਗੁਫ਼ਤਗੂ ਦੇ ਨਾਲ। ਹੁਣ ਤੋਂ ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।